ਇਹ ਜੀਵ ਰੱਬ ਦੀ ਹੀ ਅੰਸ਼ ਹੈ, ਬਸ ਆਪਣਾ ਭੁਲੇਖਾ ਕੱਢਣਾ। ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰਾਂ। ਇੱਕ ਸ਼ੇਰ ਦਾ ਬੱਚਾ ਹੈ, ਭੇਡਾਂ ਵਾਲੇ ਆਈ ਨੂੰ ਕਿਤੇ ਮਿਲ ਗਿਆ ਤੇ ਉਹਨੇ ਚੱਕਿਆ, ਭੇਡਾਂ ਦੇ ਵਿੱਚ ਨਾਲ ਲੈ ਗਿਆ। ਹੁਣ ਭੇਡਾਂ ਵਿੱਚ ਉਹ ਸ਼ੇਰ ਦਾ ਬੱਚਾ ਪਲਣਾ ਸ਼ੁਰੂ ਹੋਇਆ, ਭੇਡਾਂ ਵਾਲੇ ਵਾਤਾਵਰਨ ਵਿੱਚ ਵਿਚਰਿਆ, ਭੇਡਾਂ ਦਾ ਦੁੱਧ ਪੀਂਦਾ ਰਿਹਾ, ਲੇਲਿਆਂ ਵਾਂਗੂ ਵਿੱਚੇ ਤੁਰਿਆ ਫਿਰਦਾ ਰਿਹਾ ਔਰ ਵੱਡਾ ਵੀ ਹੋ ਗਿਆ, ਸ਼ੇਰ ਜਿੱਡਾ ਹੋ ਗਿਆ। ਪਰ ਇਹਨੂੰ ਲੱਗਦਾ ਨਹੀਂ ਕਿ ਮੈਂ ਕੌਣ ਹਾਂ। ਇਹਨੂੰ ਸਮਝ ਨਹੀਂ, ਸਾਨੂੰ ਵੀ ਨਹੀਂ ਪਤਾ ਕਿ ਆਪਾਂ ਕੌਣ ਹਾਂ। ਇੱਕ ਦਿਨ ਵੱਡਾ ਸ਼ੇਰ ਕਿਤੇ ਬਾਹਰ ਫਿਰਦਾ ਹੈ, ਉਹ ਦੇਖਦਾ ਹੈ ਸ਼ੇਰ ਭੇਡਾਂ 'ਚ ਫਿਰਦਾ ਯਾਰ, ਇਹ ਭੇਡਾਂ ਡਰੀਆਂ ਨਹੀਂ, ਭੱਜੀਆਂ ਨਹੀਂ, ਜਾਂ ਸ਼ੇਰ ਨੂੰ ਆਪਣੇ ਸੁਭਾਅ ਦਾ ਨਹੀਂ ਪਤਾ ਗਾ। ਉਹਨੇ ਕਿਸੇ ਤਰ੍ਹਾਂ ਉਹ ਸ਼ੇਰ ਨੂੰ ਆਪਣੇ ਕੋਲ ਬੁਲਾਇਆ, ਕਹਿੰਦਾ ਗੱਲ ਸੁਣ ਰਹੇ। ਉਹ ਨੇੜੇ ਵਗ ਗਿਆ, ਹਾਂ ਦੱਸੋ ਜੀ। ਕਹਿੰਦੇ ਉਹ ਤੂੰ ਕੌਣ ਹੈ? ਕਹਿੰਦਾ ਮੈਂ ਉਹ ਭੇਡਾਂ ਦਾ ਬੱਚਾ। ਕਹੋ ਸਤਨਾਮ। ਨਹੀਂ ਨਹੀਂ, ਤੂੰ ਭੇਡਾਂ ਦਾ ਬੱਚਾ ਨਹੀਂ, ਤੂੰ ਮੇਰਾ ਪੁੱਤਰ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਦੇਖੋ ਪ੍ਰੀਤਮ ਕਿੱਥੇ ਲਿਜਾਣਾ ਚਾਹੁੰਦੇ ਆ ਤੇ ਅਸੀਂ ਕਿੱਥੇ ਖੜੇ ਆ। ਕਹੋ ਸਤਨਾਮ। ਉਹ ਸ਼ੇਰ ਉਹਨੂੰ ਪਾਸੇ ਲੈ ਗਿਆ, ਕਹਿੰਦਾ ਓਏ ਤੂੰ ਮੇਰਾ ਪੁੱਤਰ ਹੈ। ਹਾਂ ਨਹੀਂ ਯਾਰ, ਤੈਨੂੰ ਤਾਂ ਮੈਂ ਕਦੇ ਵੇਖਿਆ ਨਹੀਂਗਾ, ਮੈਂ ਤਾਂ ਉਹਨਾਂ ਨਾਲ ਰਹਿਣਾ ਉਦਣ ਦਾ। ਕਹਿੰਦੇ ਨਹੀਂ, ਤੈਨੂੰ ਗਲਤ ਸੰਗਤ ਮਿਲ ਗਈ, ਤੂੰ ਮੇਰਾ ਪੁੱਤਰ ਹੈ, ਚੱਲ ਉੱਥੇ ਚੱਲਦੇ ਆ ਛੱਪੜ ਤੇ। ਪਾਣੀ ਤੇ ਲੈ ਗਿਆ, ਕਹਿੰਦਾ ਵੇਖ ਆਪਣਾ ਚਿਹਰਾ ਇੱਕੋ ਜਿਹਾ। ਕਹਿੰਦਾ ਚਿਹਰੇ ਤਾਂ ਆਪਣੇ ਇੱਕੋ ਜਿਹੇ ਆ ਯਾਰ। ਕਹਿੰਦੇ ਮੈਂ ਹੁਣ ਗਰਜੂੰਗਾ, ਆਪਣੀ ਆਵਾਜ਼ ਵੀ ਇੱਕੋ ਜਿਹੀ ਆ, ਤੂੰ ਵੀ ਮੇਰੇ ਵਾਂਗੂ ਬੋਲ ਕੇ ਦੇਖ। ਉਹ ਵੱਡਾ ਸ਼ੇਰ ਗਰਜਿਆ, ਛੋਟਾ ਵੀ ਗਰਜਿਆ, ਜਦੋਂ ਦੋਨੇ ਗਰਜੇ ਤੇ ਸਾਰੀਆਂ ਭੇਡਾਂ ਭੱਜ ਗਈਆਂ। ਕਹੋ ਸਤਨਾਮ ਸ੍ਰੀ। ਤੋ ਕਹਿਣ ਤੋਂ ਭਾਵ ਹੈ ਇੱਥੇ ਅਸੀਂ ਸੰਸਾਰ ਦੀ ਮਾਇਆ ਰੂਪੀ ਭੇਡਾਂ ਦੇ ਵਿੱਚ ਫਸ ਗਏ ਹਾਂ। ਲੇਲੇ ਕਉ ਨਿਤ ਚੂੰਘੈ ਭੇਡ, ਭਾਵ ਮਨ ਨੂੰ ਇਹ ਮਾਇਆ ਵਰਤ ਰਹੀ ਹੈ। ਕਹੋ ਸਤਨਾਮ ਸ੍ਰੀ। ਤੇ ਗੁਰੂ ਨੇ ਕਿਰਪਾ ਕੀਤੀ, ਸਾਨੂੰ ਉੱਚੇ ਚੁੱਕਿਆ। ਐ ਭਾਰਤ ਵਰਸ਼ ਦੇ ਲੋਕ ਮੁਗਲਾਂ ਤੋਂ ਡਰਦੇ ਸੀਗੇ, ਉਹਨਾਂ ਦੇ ਸਾਹਮਣੇ ਸ਼ਸਤਰ ਨਹੀਂ ਸੀ ਚੱਕਦੇ, ਬਲਕਿ ਆਪਣੀਆਂ ਧੀਆਂ ਭੈਣਾਂ ਉਹਨਾਂ ਨੂੰ ਚੁਕਾ ਦਿੰਦੇ, ਲੈ ਜਾਓ ਭਾਈ ਸਾਡੀ ਜਾਨ ਬਖਸ਼ ਦਿਓ। ਕਹੋ ਸਤਨਾਮ ਸ੍ਰੀ।